ਕੱਲ ਜਿਹੜਾ ਪ੍ਰੋਗਰਾਮ ਹੈ ਇਹਦਾ ਸਾਰੀ ਜਾਣਕਾਰੀ ਜਿਹੜੀ ਆ ਇਹ ਇਤੋਂ ਵੱਧਿਆ ਕਿਤੋਂ ਵੱਧਾ ਸਾਰਾ ਹਾਂਜੀ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਾ ਵਿਰੋਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਨਾਗਰਾ ਇੰਚਾਰਜ ਸੀਆਈਏ ਅਮਨਦੀਪ ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ ਬਿਗ ਸਪਲਾਈਅਰ ਨੇ ਜਿਨ੍ਹਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਤਰਨਤਾਰਨ ਦੇ ਯੋਕ ਨੇ ਜਿਹੜੇ ਕਿ ਯੂਰਪ ਦੇ ਵਿੱਚ ਬੈ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਇੱਕ ਗਿਰੋਹ ਚਲਾ ਰਹੇ ਆ ਉਹਨਾਂ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਵੈਨਿਊ ਤਰਨਤਾਰਨ ਉਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ ਇੱਕ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਮ ਜਗਰੂਪ ਸਿੰਘ ਉਰਫ ਯੂਕੇ ਜਿਹੜੇ ਕਿ ਦੋਵੇਂ ਹੀ ਫਤਿਹ ਚ ਦੋਵੇਂ ਹੀ ਮੁਗਲ ਆਪਣਾ ਫਤਿਹ ਚੱਕਦੇ ਰਹਿਣ ਵਾਲੇ ਆ ਤੇ ਇਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ ਇਹਨਾਂ ਨੂੰ ਕਾਬੂ ਕਰਕੇ ਜਦੋਂ ਗਰਦੀਸ ਤਲਾਸ਼ੀ ਲਈਤੀ ਗਈ ਆ ਤੇ ਉਹਦੇ ਵਿੱਚੋਂ ਤਕਰੀਬਨ 5 ਕਿਲੋ ਹਿਰੋਇਨ 7 ਜਿਹੜੇ ਸੋਫਿਸਟੀਕੇਟਿਡ 3 ਬੋਰ ਦੇ ਪਿਸਟਲ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ 720000 ਰੁਪਏ ਜਿਹੜੀ ਡਰਗ ਮਨੀ ਆ ਉਹ ਜਿਹੜੀ ਆ ਰਿਕਵਰ ਕੀਤੀ ਗਈ ਆ ਤੇ ਜਿੰਨੂੰ ਇੱਕ ਆਪਾਂ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਦੋਂ ਜਿਹਦੇ ਵਿੱਚ ਆਪਾਂ ਇਹ ਲਿਆ ਕਿ ਜਿਹੜੇ ਕੀ ਛੁਪੇ ਹੋਏ ਜਿਹੜੇ ਡਰੱਗਸ ਸਮਗਲਰ ਨੇ ਜਿਹੜੇ ਕਿ ਹੁਣ ਕਾਫੀ ਆਪਾਂ ਪਿੱਛੇ ਬੰਦੇ ਫੜੇ ਆ ਕਾਫੀ ਪੈਡਲਰ ਸਪਲਾਈਅਰ ਹਰ ਤਰ੍ਹਾਂ ਦੇ ਸਮਗਲਰ ਸੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ-ਛੁਪ ਕੇ ਕੰਮ ਕਰ ਰਹੇ ਆ ਜਿਹੜੇ ਕਿ ਪਿੱਛੇ ਛੁਪ ਕੇ ਬੈਕ ਤੇ ਰਹਿ ਕੇ ਸਾਡੇ ਯੁਵਕਾਂ ਨੂੰ ਗੁੰਮਰਾਹ ਕਰਦੇ ਆ ਉਹਨਾਂ ਨੂੰ ਵੀ ਫੜ-ਫੜ ਕੇ ਅਸੀਂ ਅੰਦਰ ਕਰ ਰਹੇ ਨੇ ਤੇ ਉਹਦੇ ਤਹਿਤ ਹੀ ਜਿਹੜੇ ਦੋ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਉਨੇ ਸਰ ਪਹਿਲਾਂ ਕੁਝ ਬੱਤਾਂ ਨਹੀਂ ਹਜੇ ਇਹਨਾਂ ਦੇ ਪਹਿਲੇ ਜਿਹੜੇ ਕੋਈ ਪਰਚੇ ਉਹ ਸਾਹਮਣੇ ਨਹੀਂ ਆਏ ਆ ਇਹਨਾਂ ਦੇ ਗਿਰੋਹ ਦੇ ਸਾਨੂੰ ਹੋਰ ਬੰਦਿਆਂ ਦੇ ਨਾਮ ਜਿਹੜੇ ਉਜਾਗਰ ਹੋਏ ਨੇ ਤੇ ਉਹਨਾਂ ਦੀ ધરਪਕੜ ਲਈ ਸਾਡੀ ਕੋਸ਼ਿਸ਼ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਸਰ ਸਫਾਈ ਜਾਣੇ ਪੰਜਾਬ ਚ ਪੂਰੇ ਕਰਦੇ ਸੀ ਕਿਸ ਤਰੀਕੇ ਨਾਲ ਇਹ ਡਰੋਨ ਦਾ ਹੀ ਸਮਾਨ ਮੰਗਵਾਉਂਦੇ ਸੀਗੇ ਹਾਂਜੀ ਇੱਥੇ ਲੋਕਲੀ ਇਹ ਸਪਲਾਈ ਅੱਗੇ ਸਮਾਨ ਵੇਚਦੇ ਸੀਗੇ ਸਰ ਕਿਨੇ ਟਾਈਮ ਕੀ ਇੱਥੇ ਰਹਿ ਰਹੇ ਸੀ ਕੋਟੀ ਕਿਰਾਏ ਤੇ ਲੱਗੇ ਇਹ ਆ ਕਰਦੇ ਜਾਂਚ ਦਾ ਵਿਸ਼ਾ ਹੈ ਪਿਛਲੇ तकरीबन 5-6 ਮਹੀਨੇ ਤੋਂ ਉੱਥੇ ਰਹੀ ਰਹੀ ਸੀ ਇਸ ਇਲਾਕੇ ਵਿੱਚ ਪਹਿਲਾਂ ਮੈਂ ਮੁੱਠੀ ਵਿੱਚ ਟ੍ਰੈਮਨਡੋ ਦੀ ਵੱਡੀ ਕੁਆਂਟੀਟੀ ਹੈ ਮਸਲ ਤੋਂ ਬੜੇ ਬੜੇ ਹਮ ਨਹੀਂ ਜਲਬਾ ਨਹੀਂ ਉਹਦੇ ਬਾਰੇ ਚੋਂ ਆਪਾਂ ਤਫਤੀਸ਼ ਰਨ ਦੇਖ ਲੈਣੇ ਮਿਲਦੀਆਂ ਚਾਹੀਦੀਆਂ ਇਹ ਆ ਹੁਣ ਪੇਸ਼ ਕਰਾਂਗੇ ਜੀ ਹੁਣ ਪੇਸ਼ ਕਰਕੇ ਇਹਨਾਂ ਦਾ ਵੱਧ ਵੱਧ ਮੰਗ ਲਵਾਂਗੇ